ਲੜਕੀਆਂ ਦਾ ਵੀਡੀਓ ਬਣਾ ਕੇ, ਮੂੰਹ ਬੰਨ੍ਹ ਕੇ ਉਹਨਾਂ ਨੂੰ ਭੇਜ ਕੇ, ਉਹਨਾਂ ਕਰਕੇ, ਵੇਖੋ ਜੀ ਆਹ ਕੁੜੀ ਸਾਨੂੰ ਪ੍ਰੈਸ ਬਾਈਟ ਦੇ ਰਹੀ ਆ ਵੀ ਤੁਸੀਂ ਉਹਦੇ ਨਾਲ ਇਹ ਕੀਤਾ, ਤੁਸੀਂ ਉਹਦੇ ਨਾਲ ਉਹ ਕੀਤਾ। ਉਹਦੇ ਕੋਲ ਬਲੈਕਮੇਲਿੰਗ ਕਰਕੇ, ਉਹਦੇ ਕੋਲ ਚੀਟਿੰਗ ਕਰਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਲੈਂਦੇ ਸੀ। ਤਿੰਨ ਲੜਕੀਆਂ ਨੇ, ਇੱਕ ਪੂਜਾ, ਕੁਲਵਿੰਦਰ ਤੇ ਮੋਨਿਕਾ। ਜੋ ਇਹ ਤਿੰਨੇ ਲੜਕੀਆਂ ਜਿਹੜੀਆਂ ਨੇ, ਉਹ ਵੀ ਇਹਨਾਂ ਦੇ ਨਾਲ ਸਾਜ਼ਿਸ਼ ਰਲ ਕੇ ਲੋਕਾਂ ਦੇ ਕੋਲ ਜਿਹੜੀਆਂ ਬਲੈਕਮੇਲਿੰਗ ਕਰਕੇ ਲੋਕਾਂ ਨੂੰ ਠੱਗੀ ਮਾਰਦੀਆਂ ਨੇ, ਪੈਸੇ ਵਸੂਲਦੀਆਂ ਨੇ। ਤਾਂ ਇਹਨਾਂ ਨੂੰ ਕੋਈ ਸ਼ਿਵ ਸੈਨਾ ਨੇ ਵੀ ਬਾਹਰ ਕੱਢਿਆ ਹੋਇਆ। ਇਹਨਾਂ ਕੋਲ ਕੋਈ ਵੀ ਪ੍ਰੈਸ ਦਾ ਜਿਹੜਾ ਵਾ ਯੈਲੋ ਕਾਰਡ ਨਹੀਂ ਹੈਗਾ। ਸਿਰਫ ਲੋਕਾਂ ਨੂੰ ਆਪਣੇ ਆਪ ਨੂੰ ਪ੍ਰੈਸ ਵਾਲੇ ਦੱਸ ਕੇ, ਦੂਜੇ ਦੱਸ ਕੇ ਤੇ ਬਲੈਕਮੇਲਿੰਗ ਕਰਦੇ ਆ। ਘਰ ਚੱਲ ਜਾਂਦੀਆਂ ਸੀ ਲੜਕੀਆਂ, ਮੁੜ ਕੇ ਉੱਥੇ ਦੂਜੇ ਇਹ ਮਗਰੋਂ ਤਿੰਨ ਚਾਰ ਜਣੇ ਮਗਰ ਚੱਲ ਜਾਂਦੇ ਸੀ, ਜਾ ਕੇ ਕਹਿੰਦੇ ਤੁਹਾਂ ਅੰਦਰ ਕੁੜੀਆਂ ਵਾੜੀਆਂ ਨੇ। ਉਹ ਬੰਦਾ ਕਹਿੰਦਾ ਨਹੀਂ ਮੈਂ ਤੇ ਵਾੜੀਆਂ, ਕਹਿੰਦੇ ਆਹ ਦੇਖੋ ਕੁੜੀਆਂ ਤੁਹਾਡੇ ਕੋਲ। ਉਹ ਫਿਰ ਰੌਲਾ ਪਾਉਣ ਲੱਗ ਪੈਂਦੀਆਂ ਸੀ। ਔਰ ਬਾਕੀ ਕੁਝ ਲੜਕੀਆਂ ਜਿਹੜੀਆਂ ਨੇ ਗ੍ਰਿਫਤਾਰ ਕਰਨ ਵਾਲੀਆਂ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਖੱਬੇ ਖੱਬੇ ਸੱਜੇ ਘੁਮਾਇਆ ਵਾ, ਜਿਹੜੀਆਂ ਸਾਡੇ ਇੱਕ ਦੋ ਲੜਕੀਆਂ ਜਿਹੜੀਆਂ ਆਊਟ ਆਫ ਡਿਸਟ੍ਰਿਕਟ ਨੇ। ਇਸ ਦਾ ਪਾਰਟ ਆ ਕਿ ਇਹਨਾਂ ਨੇ ਕੋਈ ਜਿਹੜੇ ਹੋਟਲਾਂ ਦੇ ਨਾਲ ਲਿੰਕ ਵੀ ਕੀਤੇ ਹੋਏ ਨੇ, ਜਿੱਥੇ ਉਹਨਾਂ ਨੂੰ ਭੇਜਦੇ। ਕੀ ਹੈਗਾ ਬਰਾਮਦ ਹੋਇਆ ਜੀ, ਫੋਨ ਦੇ ਵਿੱਚ ਹੀ ਕਾਫੀ ਮਸਾਲਾ ਜੀ। ਜੋ ਸ਼ਹਿਰ ਦੇ ਵਿੱਚ ਇੱਕ ਗੱਲ ਬੜੀ ਚਰਚਾ ਦੇ ਵਿੱਚ ਸੀ ਵੀ ਇੱਕ ਗਰੋਹ ਬਣਿਆ ਵਾ ਜਿਹੜਾ ਆਪਣੇ ਆਪ ਨੂੰ ਸ਼ਿਵ ਸੈਨਾ ਦੇ ਲੀਡਰ ਦੱਸਦਾ, ਆਪਣੇ ਆਪ ਨੂੰ ਪ੍ਰੈਸ ਦੇ ਨੁਮਾਇੰਦੇ ਦੱਸਦੇ ਆ, ਤੇ ਉਹ ਸ਼ਹਿਰ ਦੇ ਜਿਹੜੇ ਇੱਜ਼ਤਦਾਰ ਲੋਕ ਨੇ, ਜਿਨ੍ਹਾਂ ਦੇ ਕੋਲ ਚਾਰ ਪੈਸੇ ਵੀ ਨੇ, ਉਹਨਾਂ ਨੂੰ ਲੜਕੀਆਂ ਦਾ ਵੀਡੀਓ ਬਣਾ ਕੇ, ਮੂੰਹ ਬੰਨ੍ਹ ਕੇ ਉਹਨਾਂ ਨੂੰ ਭੇਜ ਕੇ, ਉਹਨਾਂ ਕਰਕੇ, ਵੇਖੋ ਜੀ ਆਹ ਕੁੜੀ ਸਾਨੂੰ ਪ੍ਰੈਸ ਬਾਈਟ ਦੇ ਰਹੀ ਆ ਵੀ ਤੁਸੀਂ ਉਹਦੇ ਨਾਲ ਇਹ ਕੀਤਾ, ਤੁਸੀਂ ਉਹਦੇ ਨਾਲ ਉਹ ਕੀਤਾ, ਉਹਨੂੰ ਬਲੈਕਮੇਲਿੰਗ ਕਰਕੇ। ਤੇ ਜੇ ਜੀ ਉਹ ਬੰਦਾ ਕਹਿੰਦਾ ਯਾਰ ਇਹੋ ਜਿਹੀ ਗੱਲ ਨਹੀਂ ਹੋਈ, ਉਹ ਕਹਿੰਦੇ ਨਹੀਂ ਜੀ ਨਹੀਂ, ਤੁਸੀਂ ਹੋਇਆ ਇਹ ਤੇ ਕੁੜੀ ਰੌਲਾ ਪਾ ਰਹੀ ਹੈ, ਤੁਹਾਡਾ ਨਾਂ ਲੈ ਰਹੀ ਆ, ਤੁਸੀਂ ਕਿਹਨੂੰ ਕਿਹਨੂੰ ਸਫਾਈ ਦਿਓਗੇ? ਉਹਦੇ ਕੋਲ ਬਲੈਕਮੇਲਿੰਗ ਕਰਕੇ, ਉਹਦੇ ਕੋਲ ਚੀਟਿੰਗ ਕਰਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਲੈਂਦੇ ਸੀ। ਇਸ ਸੰਬੰਧੀ ਇਕੱਲਾ amritsar ਨਹੀਂ, amritsar ਦੇ ਨੇੜੇ ਨੇੜੇ ਕਈ ਪਿੰਡਾਂ ਦੇ ਰਮਦਾਸ ਏਰੀਏ ਦੇ ਕੁਝ ਮੋਹਤਬਰ ਆਦਮੀ, ਜਿਨ੍ਹਾਂ ਨੇ ਆਪਣੀ ਇੱਜ਼ਤ ਦੀ ਖਾਤਰ ਚੁੱਪ ਕਰਕੇ ਕਿਹਾ ਕਿ ਪੈਸਾ ਲੈ ਲਓ ਯਾਰ, ਤੂੰ ਸਾਡੀ ਕੋਈ ਇੱਜ਼ਤ ਨਾ, ਅਸੀਂ ਕਿਹਨੂੰ ਕਿਹਨੂੰ ਸਫਾਈ ਦੇਵਾਂਗੇ। ਇਸ ਤਰ੍ਹਾਂ ਦੀ ਚੱਲਦਿਆਂ ਚੱਲਦਿਆਂ ਇਹਨਾਂ ਨੇ ਇੱਕ ਗੁਰੂ ਘਰ ਦੇ ਸਿੰਘ ਨੂੰ, ਜੋ ਜੁਝਾਰ ਸਿੰਘ ਆ, ਉਹਨੂੰ ਇਹਨਾਂ ਨੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਆਪਣੇ ਕਰੈਕਟਰ ਪ੍ਰਤੀ ਬੜਾ ਸੱਚਾ ਸੁੱਚਾ ਸੀ, ਜਿਹਨੂੰ ਆਪਣੇ 'ਤੇ ਪੂਰਾ ਵਿਸ਼ਵਾਸ ਸੀ, ਗੁਰੂ ਸਾਹਿਬ 'ਤੇ ਭਰੋਸਾ ਸੀ। ਉਹਨੇ ਕਿਹਾ ਵੀ ਮੈਂ ਬਿਲਕੁਲ ਕੋਈ ਇਹੋ ਜਿਹਾ ਕੋਈ ਤੁਸੀਂ ਮੈਨੂੰ ਬਲੈਕਮੇਲਿੰਗ ਨਾ ਕਰੋ। ਔਰ ਉਹਨਾਂ ਨੇ ਸਾਡੇ ਕੋਲ ਸਾਹਮਣੇ ਆ ਕੇ ਸ਼ਿਕਾਇਤ ਕੀਤੀ। ਉਹਨੇ ਦੱਸਿਆ ਕਿ ਇੱਦਾਂ ਦਾ ਇੱਕ ਵਰਨ ਕਪੂਰ ਅਤੇ ਅਨਿਲ ਉਰਫ ਅਮਰਿੰਦਰ, ਇਹਨਾਂ ਨੇ ਬਲੈਕਮੇਲ ਕਰਦੇ ਨੇ, ਵੀਡੀਓ ਬਣਾ ਕੇ ਸੈਂਡ ਕਰਦੇ ਉਹਨਾਂ ਨੂੰ, ਉਹਦੇ 'ਤੇ ਉਹ ਬੋਲਦੀਆਂ ਨੇ ਵੀ ਤੁਸੀਂ ਮੈਨੂੰ ਆਹ ਕੀਤਾ, ਜੇ ਕੀਤਾ, ਇਸ ਤਰ੍ਹਾਂ ਦੀ ਕਰਕੇ ਉਹਨੂੰ ਮੁੜ ਕੇ ਉਹਦੇ ਕੋਲ ਪੈਸੇ, ਉਹਨਾਂ ਕੋਲ 10 ਲੱਖ ਰੁਪਏ ਦੀ ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਤੁਸੀਂ ਸਾਨੂੰ 10 ਲੱਖ ਰੁਪਈਆ ਦਿਓ, ਅਸੀਂ ਤੁਹਾਡਾ ਨਹੀਂ ਤੁਹਾਨੂੰ ਵਾਇਰਲ ਕਰਦੇ, ਨਹੀਂ ਪ੍ਰੈਸ ਨੂੰ ਦੇਵਾਂਗੇ, ਨਹੀਂ ਇਹ ਕਰਾਂਗੇ। ਜਿਹਦੇ ਸਬੰਧ ਵਿੱਚ ਉਹਨਾਂ ਦੇ ਇਹ ਇਨਫੋਰਮੇਸ਼ਨ ਸਾਡੇ ਐਸਆਈ ਗੁਰਚਰਨ ਸਿੰਘ ਦੇ ਪਾਸ ਆਈ ਸੀ, ਥਾਣਾ ਮਕਬੂਲਪੁਰਾ, ਜੋ ਉਹਨਾਂ ਨੇ ਉਹਦੇ ਉੱਤੇ ਮੁਕੱਦਮਾ ਨੰਬਰ 49 ਡੇਟਡ 30/3/25 ਅੰਡਰ ਸੈਕਸ਼ਨ 308 2, 62, 351 2 3, 61/2, 111 BNS ਥਾਣਾ ਮਕਬੂਲਪੁਰਾ BNS ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਤਹਿਤ ਵਰਨ ਕਪੂਰ ਪੁੱਤਰ ਸਤੀਸ਼ ਕਪੂਰ, ਮਕਾਨ number F6 diamond woollen mill GT road Chhehra, ਜਿਸ ਨੂੰ 30/3 ਨੂੰ ਗ੍ਰਿਫਤਾਰ ਕੀਤਾ ਗਿਆ। ਅਨਿਲ ਉਰਫ ਅਮਰਿੰਦਰ ਸਿੰਘ ਪੁੱਤਰ ਅਜੈਬ ਸਿੰਘ, ਜਿਨ੍ਹਾਂ ਨੂੰ 31/3 ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਨਾਲ ਤਿੰਨ ਲੜਕੀਆਂ ਨੇ, ਇੱਕ ਪੂਜਾ, ਕੁਲਵਿੰਦਰ ਤੇ ਮੋਨਿਕਾ, ਜੋ ਇਹ ਤਿੰਨੇ ਲੜਕੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਨਾਲ ਸਾਜ਼ਿਸ਼ ਰਲ ਕੇ ਲੋਕਾਂ ਦੇ ਕੋਲ ਜਿਹੜੀਆਂ ਬਲੈਕਮੇਲਿੰਗ ਕਰਕੇ ਲੋਕਾਂ ਨੂੰ ਠੱਗੀ ਮਾਰਦੀਆਂ ਨੇ, ਪੈਸੇ ਵਸੂਲਦੀਆਂ ਨੇ। ਜੋ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵਰਨ ਕਪੂਰ ਦਾ ਜਿਹੜਾ ਵਾ ਰਿਮਾਂਡ ਲਿਆ ਗਿਆ ਸੀ, ਜੋ ਅੱਜ ਦੁਬਾਰਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਇਸ ਗਰੋਹ ਦੇ ਨਾਲ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਕੋਲ ਨਾ ਤਾਂ ਇਹਨਾਂ ਨੂੰ ਕੋਈ ਸ਼ਿਵ ਸੈਨਾ ਨੇ ਵੀ ਬਾਹਰ ਕੱਢਿਆ ਹੋਇਆ, ਇਹਨਾਂ ਕੋਲ ਕੋਈ ਵੀ ਪ੍ਰੈਸ ਦਾ ਜਿਹੜਾ ਵਾ ਯੈਲੋ ਕਾਰਡ ਨਹੀਂ ਹੈਗਾ। ਸਿਰਫ ਲੋਕਾਂ ਨੂੰ ਆਪਣੇ ਆਪ ਨੂੰ ਪ੍ਰੈਸ ਵਾਲੇ ਦੱਸ ਕੇ, ਦੂਜੇ ਦੱਸ ਕੇ ਤੇ ਬਲੈਕਮੇਲਿੰਗ ਕਰਦੇ ਆ, ਜਿਹਦੇ ਨਾਲ ਲੋਕਾਂ ਦੇ ਵਿੱਚ ਅੱਜ ਬਹੁਤ ਸਾਰੇ ਸ਼ਹਿਰ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕੀਤਾ ਵਾ। ਸਾਨੂੰ ਬਹੁਤ ਸਾਰੇ ਫੋਨ ਲੋਕਾਂ ਨੇ ਕੀਤੇ, ਇਹ ਬਹੁਤ ਵੱਡਾ ਗੰਦ ਸ਼ਹਿਰ 'ਚ ਜਿਹੜਾ ਤੁਸੀਂ ਮੁਕਾਇਆ ਵਾ, ਜਿਹਦੇ ਨਾਲ ਅੱਜ ਮੁਕੱਦਮਾ ਦਰਜ ਕਰਕੇ ਤੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਅੱਗੇ ਹੋਰ ਵੀ ਜਿਹੜੇ ਬਾਕੀ ਰਹਿੰਦੇ ਦੋਸ਼ੀ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ।
ਸਰ, ਉਹ
ਸਰ, ਕੁੜੀਆਂ ਕੀ ਕਰਦੀਆਂ ਸੀ? ਕੁੜੀਆਂ ਕਿਵੇਂ ਇਹਨਾਂ ਨੂੰ ਕੰਟੈਕਟ ਕਰਦੀਆਂ ਸੀ?
ਕਿਸ ਤਰੀਕੇ ਦੇ ਨਾਲ ਕਰਨਾ?
ਗੱਲਬਾਤ
ਵੀਡੀਓ ਕਾਲ ਕਰਦੀਆਂ ਸੀ, ਕੀ ਕਰਦੀਆਂ ਸੀ?
ਕੁੜੀਆਂ ਇੱਦਾਂ ਜੀ ਮੂੰਹ ਬੰਨ੍ਹ ਲੈਂਦੀਆਂ ਸੀ, ਮੂੰਹ ਬੰਨ੍ਹ ਕੇ ਵੀਡੀਓ ਬਣਾਉਂਦੀਆਂ ਸੀ, ਮੂੰਹ ਬਣਾ ਕੇ ਉਹਦਾ ਨਾਂ ਲੈਂਦੀਆਂ ਸੀ, ਤੁਸੀਂ ਮੇਰੇ ਨਾਲ ਆਹ ਕੀਤਾ, ਤੁਸੀਂ ਮੈਨੂੰ ਇੱਥੇ ਉਹ ਬੁਲਾਇਆ, ਉਹ ਕੀਤਾ ਜੀ, ਮੈਂ ਤੁਹਾਡੇ ਮੁਕੱਦਮਾ ਦਰਜ ਕਰਾ ਦਾਂਗੇ ਰੇਪ ਦਾ ਜਾਂ ਹੋਰ ਇਸ ਤਰ੍ਹਾਂ ਦੇ ਕਰਦੇ ਸੀ।
ਨੇ ਵੀਡੀਓ ਕਾਲਿੰਗ ਦੇ ਉੱਪਰ ਕਰਦੀਆਂ ਸੀ?
ਵੀਡੀਓ ਕਾਲਿੰਗ ਕਰਕੇ ਉਹਨਾਂ ਨੂੰ ਕਿ ਮੂੰਹ ਬੰਨ੍ਹ ਇਹ
ਤੇ ਨੰਬਰ ਕਿੱਥੋਂ ਆਉਂਦੇ ਸੀ ਇਹਨਾਂ ਕੋਲ?
ਨੰਬਰ ਕੌਣ ਪ੍ਰੋਵਾਈਡ ਕਰਾਉਂਦਾ?
ਨੰਬਰ ਲੈਂਦੇ ਸੀ। ਵੇਖੋ ਜੀ, ਇਹ ਆਪਣੇ ਆਪ ਨੂੰ ਇਹ ਇੱਕ ਬੰਦਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਦੱਸਦਾ, ਇੱਕ ਪ੍ਰੈਸ ਦੇ ਵੀ ਦੱਸਦੇ ਆ, ਕੋਈ ਸ਼ਹੀਦ ਭਗਤ ਸਿੰਘ ਦੇ ਨਾਲ ਵੀ ਆਪਣੇ ਕੋਈ ਪ੍ਰੈਸ ਨਾਂ ਦਾ ਜੋੜਿਆ ਹੋਇਆ ਇਹਨਾਂ ਨੇ। ਤੁਸੀਂ ਬਹੁਤ ਸਾਰੇ ਸ਼ਹਿਰ ਵਾਲੇ ਜਿਹੜੇ ਜਾਣਦੇ ਹੋ, ਚੰਗੇ ਬੰਦਿਆਂ ਨੂੰ ਹਰੇਕ ਚੰਗੇ ਫੰਕਸ਼ਨਾਂ 'ਚ ਆਉਂਦੇ ਜਾਂਦੇ, ਇਹਨਾਂ ਨੂੰ ਪਤਾ ਵਾ ਵੀ ਕਿਹੜੇ ਕਿਹੜੇ ਬੰਦੇ ਜਿਹੜੇ ਆ ਆਪਣੀ ਇੱਜ਼ਤ ਦੀ ਖਾਤਰ ਜਿਹੜੇ ਆ ਆਪਣਾ ਪੈਸੇ ਨੂੰ ਕੁਛ ਨਹੀਂ ਸਮਝਦੇ, ਇੱਜ਼ਤ ਨੂੰ ਆਪਣੀ ਵੱਡੀ ਸਮਝਦੇ ਆ।
ਸਰ, ਇਹਨਾਂ ਨੇ ਕੁਝ ਹੋਟਲਸ ਵੀ ਕਿਰਾਏ ਤੇ ਲਿੱਤੇ ਹੋਏ ਸੀ, ਏਦਾਂ ਦੀ ਗੱਲ ਸਾਹਮਣੇ ਆਈ।
ਹਾਂਜੀ ਜੀ, ਇਸ ਤਰ੍ਹਾਂ ਜੀ ਇਹਨਾਂ ਨੇ ਬਹੁਤ ਹੋਰ ਵੀ ਕਈ ਗੱਲਾਂ ਨੇ ਤਫਤੀਸ਼ ਜਿਹੜੀਆਂ ਸਾਡਾ ਤਫਤੀਸ਼ ਦਾ ਪਾਰਟ ਆ, ਜਿਹਨੂੰ ਅਜੇ ਹੁਣੇ ਹੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਬਹੁਤ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਉੱਥੇ ਕਾਲ ਕਰਦੇ ਸੀ, ਕਿਸੇ ਦੇ ਘਰ ਚਲ ਜਾਂਦੇ ਸੀ, ਘਰ ਚਲ ਜਾਂਦੀਆਂ ਸੀ ਲੜਕੀਆਂ, ਮੁੜ ਕੇ ਉੱਥੇ ਦੂਜੇ ਇਹ ਮਗਰੋਂ ਤਿੰਨ ਚਾਰ ਜਣੇ ਮਗਰ ਚਲ ਜਾਂਦੇ ਸੀ, ਜਾ ਕੇ ਕਹਿੰਦੇ ਤੁਹਾਂ ਅੰਦਰ ਕੁੜੀਆਂ ਵਾੜੀਆਂ ਨੇ। ਉਹ ਬੰਦਾ ਕਹਿੰਦਾ ਨਹੀਂ ਮੈਂ ਤੇ ਵਾੜੀਆਂ, ਕਹਿੰਦੇ ਆਹ ਦੇਖੋ ਕੁੜੀਆਂ ਤੁਹਾਡੇ ਕੋਲ। ਉਹ ਫਿਰ ਰੌਲਾ ਪਾਉਣ ਲੱਗ ਪੈਂਦੀਆਂ ਸੀ ਵੀ ਹਾਂ ਇਹਨਾਂ ਜੀ ਮੈਨੂੰ ਬੁਲਾਇਆ ਸੀ ਜੀ ਘਰ, ਇਹਨਾਂ ਨੇ ਮੈਨੂੰ ਆਹ ਕਰਨ ਲੱਗਾ ਸੀ, ਮੈਨੂੰ ਇਹ ਕਰਨ ਲੱਗਾ ਸੀ। ਇਹਨਾਂ ਨੂੰ ਪਤਾ ਸੀ ਵੀ ਇੱਥੇ ਇਹਨਾਂ ਮਕਾਨਾਂ ਦੇ ਵਿੱਚ ਇਕੱਲਾ ਬੰਦਾ ਰਹਿੰਦਾ, ਦੋ ਰਹਿੰਦੇ ਨੇ, ਕਿ ਲੇਡੀਜ਼ ਇੱਥੇ ਨਹੀਂ ਰਹਿੰਦੀਆਂ। ਕਿ ਉਹਨਾਂ ਨੂੰ ਜਾ ਕੇ ਉੱਥੇ ਵੀ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਪੈਸੇ ਵਸੂਲੇ।
ਕੀ ਕੀ ਬਰਾਮਦੀ ਕੀ ਕੀ ਹੋਈ ਉਹਨਾਂ ਕੋਲ? ਇੱਕ ਮਿੰਟ।
ਕਿੰਨੇ ਪੈਸੇ ਆ ਚੁੱਕੇ ਹੁਣ ਤੱਕ?
ਬਰਾਮਦੀ ਕੀ ਕੀ ਹੋਈ
ਇਹਨਾਂ ਨੇ ਜੀ ਜਿਹੜੇ ਕੁਝ ਪੈਸੇ ਆ ਉਹਦੇ ਨਾਲ ਕੁਝ ਇਹਨਾਂ ਨੇ ਆਪਣੀਆਂ ਜਿਹੜੀਆਂ ਲੈਣ ਦੇਣੀਆਂ ਦੇਣੇਦਾਰੀਆਂ ਦਿੱਤੀਆਂ ਨੇ, ਠੀਕ ਹੈ ਜੀ। ਕੁਝ ਇਹਨਾਂ ਦੇ ਬੈਂਕ ਦੇ ਵਿੱਚੋਂ ਜਿਹਦੇ ਜਿਹੜੇ ਸਾਡੇ ਪ੍ਰੋਸੈਸ ਚੱਲ ਰਿਹਾ ਵਾ, ਔਰ ਬਾਕੀ ਕੁਝ ਲੜਕੀਆਂ ਜਿਹੜੀਆਂ ਨੇ ਗ੍ਰਿਫਤਾਰ ਕਰਨ ਵਾਲੀਆਂ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਖੱਬੇ ਖੱਬ ਸੱਜੇ ਘੁਮਾਇਆ ਵਾ, ਜਿਹੜੀਆਂ ਸਾਡੇ ਇੱਕ ਦੋ ਲੜਕੀਆਂ ਜਿਹੜੀਆਂ ਆਊਟ ਆਫ ਡਿਸਟ੍ਰਿਕਟ ਨੇ।
ਸਰ, ਉਹ ਕੀ ਲੜਕੀਆਂ ਇਹਨਾਂ ਨੇ ਹਾਇਰ ਕੀਤੀਆਂ ਸੀ ਕਿ ਉਹ ਵੀ ਇਸ ਗੈਂਗ ਦਾ ਪਾਰਟ ਸੀ, ਕੀ ਜ਼ਿਕਰ ਸੀ?
ਉਹ ਇਹਨਾਂ ਦੇ ਨਾਲ ਸਾਥੀ ਸੀ ਇਹਨਾਂ ਦੇ। ਉਹ ਇਹ ਸਾਰੀਆਂ ਇਹਨਾਂ ਨੇ ਲੜਕੀਆਂ ਸੀ ਜਿਨ੍ਹਾਂ ਨੂੰ ਨਾਲ ਇਹਨਾਂ ਨੇ ਆਪਣੇ ਨਾਲ ਮਿਲਾਇਆ ਹੋਇਆ ਸੀ। ਜਿੱਥੇ ਲੋੜ ਪੈਂਦੀ ਸੀ ਉਹਨੂੰ ਭੇਜਦੀ ਸੀ, ਭੇਜ ਕੇ ਉਹਨਾਂ ਨੂੰ ਅੱਗੇ ਪਹਿਲਾਂ ਬੰਦੇ ਨੂੰ ਕੁਝ ਬੰਦੇ ਤੇ ਆਪਣੇ ਉਹਨਾਂ ਨੂੰ ਨਾਲ ਚਲਾ ਲੈਂਦੇ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਕਰਕੇ ਉਹਨਾਂ ਨੂੰ ਬਲੈਕਮੇਲ ਕਰਦੇ।
ਸਰ, ਜਿਹੜੇ
ਆਪਣੇ ਹੋਏ ਆ, ਰੈਂਟ ਤੇ ਲਿੱਤੇ ਹੋਏ ਕੋਈ ਏਦਾਂ ਦੇ?
ਇਹ ਵੀ ਗੱਲ ਸਾਹਮਣੇ ਆਈ ਆ, ਲੇਕਿਨ ਤਫਤੀਸ਼ ਦਾ ਪਾਰਟ ਆ ਵੀ ਇਹਨਾਂ ਨੇ ਕੋਈ ਜਿਹੜੇ ਹੋਟਲਾਂ ਦੇ ਨਾਲ ਲਿੰਕ ਵੀ ਕੀਤੇ ਹੋਏ ਨੇ ਜਿੱਥੇ ਉਹਨਾਂ ਨੂੰ ਭੇਜਦੇ ਸੀ।
ਸਰ, ਇਹ ਜਿਹੜੇ ਫੋਨ ਵੀ ਕੋਈ ਬਰਾਮਦ ਹੋਏ ਇਹਨਾਂ ਕੋਲ? ਫੋਨ ਵੀ ਬਰਾਮਦ ਹੋਏ? ਕੀ ਕੀ ਹੈਗਾ ਡਾਟਾ?
ਹਾਂਜੀ, ਫੋਨ ਬਰਾਮਦ ਹੋਇਆ ਜੀ। ਫੋਨ ਦੇ ਵਿੱਚ ਹੀ ਕਾਫੀ ਮਸਾਲਾ ਜੀ ਜਿਹੜਾ ਇਹਨੂੰ ਅਸੀਂ ਜਿਹੜਾ ਭੇਜ ਨਹੀਂ ਜੀ, ਉਹ ਐਸੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਕੋਰਟ ਦੇ ਅੱਗੇ ਰੱਖਾਂਗੇ।
ਨਹੀਂ, ਉਹ ਮੀਡੀਆ ਦੇ ਸਾਹਮਣੇ ਰੱਖੋਗੇ ਵੈਸੇ? ਪਰ ਲੱਗਦਾ ਕਿ ਕਈ ਲੋਕਾਂ ਨੂੰ ਜਿਹੜੇ ਬਲੈਕਮੇਲ ਚੁੱਪ ਕਰਕੇ ਬੈਠੇ, ਉਹ ਸਾਹਮਣੇ ਆਉਣੇ ਚਾਹੀਦੇ ਪੁਲਿਸ ਦੇ ਕਿ ਆ ਕੇ ਕੰਪਲੇਂਟ ਕਰਨ, ਕਿ ਇੱਦਾਂ ਦੇ ਬੰਦੇ ਕਾਬੂ ਆ ਸਕਣ ਹੋਰ।
ਜਦੋਂ ਵੇਖੋ ਜੀ ਤੁਹਾਡੇ ਰਾਹੀਂ ਲੋਕਾਂ ਨੂੰ ਪਤਾ ਲੱਗੇਗਾ ਤੇ ਬਹੁਤ ਸਾਰੇ ਲੋਕ ਸਾਹਮਣੇ ਆਉਣਗੇ।
ਅੱਛਾ, ਕੁਝ ਆਪੱਤੀਜਨਕ ਵੀਡੀਓਜ਼ ਵੀ ਹੈਗੀਆਂ ਇਹਨਾਂ ਦੀ ਫੋਨ ਦੇ ਵਿੱਚ ਜੀ, ਇਦਾਂ ਦੀ ਕੋਈ ਗੱਲ ਸਾਹਮਣੇ ਆਈ?
ਇਹ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਆ।
ਨਹੀਂ, ਕੋਈ ਵੀਡੀਓ ਤੁਹਾਨੂੰ ਬਰਾਮਦ ਹੋਈ ਹੈ ਕੁਝ ਇਸ ਤਰ੍ਹਾਂ ਦੀ ਵੀਡੀਓ?
ਤਫਤੀਸ਼ ਦੇ ਵਿੱਚ ਜੀ ਹਾਂਜੀ ਜੀ, ਇਹਨਾਂ ਦਾ ਰਿਮਾਂਡ ਜਿਹੜਾ ਲਿਆ ਗਿਆ, ਸਾਰੀਆਂ ਵੀਡੀਓ ਤੇ ਦੱਸ ਕੇ ਫੇਰ ਹੀ ਲਿਆ ਗਿਆ।
ਸਰ, ਜਿੱਦਾਂ ਤੁਸੀਂ ਦੱਸਿਆ ਪੱਤਰਕਾਰ ਇੱਕ, ਉੱਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਕੁਝ?
ਹਾਂ, ਜਿਹੜਾ ਮਨਿੰਦਰ ਸਿੰਘ ਤੁਸੀਂ ਕਹਿ ਰਹੇ ਹੋ, ਪਹਿਲਾਂ ਵੀ ਮਾਮਲੇ ਦਰਜ ਇਹਦੇ ਉੱਪਰ।
ਇਹਨਾਂ ਦੇ ਅਗੇਂਸਟ ਪਹਿਲਾਂ ਵੀ ਪਰਚੇ ਦਰਜ ਹੈ ਜੀ। ਇਹਨਾਂ ਦੇ ਅਗੇਂਸਟ ਜਿਹੜਾ ਧਾਰਾ 111 BNS ਹੈ, ਉਹ ਨੇ ਜਿਨ੍ਹਾਂ ਬੰਦਿਆਂ ਦੇ ਉੱਤੇ ਪਹਿਲਾਂ ਮੁਕੱਦਮੇ ਦਰਜ ਹੋਣ ਤੇ ਕ੍ਰਾਈਮ ਕਰਦੇ ਹੋਣ ਬਾਰ-ਬਾਰ, ਉਹਨਾਂ ਤੇ 111 BNS ਲੱਗਦੀ ਹੈ। ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ।
ਸਰ, ਇਹ ਜਿਹੜਾ ਰੈਕਟ amritsar ਹੈ ਕਿ amritsar ਤੋਂ ਬਾਹਰ ਵੀ ਇਹ ਕਰਦੇ ਜੀ?
ਨਹੀਂ ਜੀ, ਇਹ ਤੇ ਰਮਦਾਸ ਤੱਕ ਮਾਰ ਕਰਦੇ ਸੀ।
ਹਾਂਜੀ।
ਸਰ, ਇਹ ਦੇਖੋ, ਇਹ ਇੱਕ ਵੱਡਾ ਰੈਕੇਟ ਹੈ। ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਈ ਲੋਕ ਹਲੇ ਚੁੱਪ ਕਰਕੇ ਬੈਠੇ ਨੇ। ਵੱਡੀ ਗੱਲ ਹੈ ਕਿ ਰੋਜ਼-ਰੋਜ਼ ਅਸੀਂ ਦੇਖ ਰਹੇ ਹਾਂ ਨਕਲੀ ਪੱਤਰਕਾਰ ਆ ਰਹੇ ਨੇ, ਨਕਲੀ ਪੁਲਿਸ ਵਾਲੇ ਸਾਹਮਣੇ ਆ ਰਹੇ ਨੇ, ਨਕਲੀ ਜੱਜ ਸਾਹਮਣੇ ਆ ਰਹੇ ਨੇ।
ਹਾਂ, ਕਾਬੂ ਆ ਰਹੇ।
ਲੋਕਾਂ ਨੂੰ ਕੀ ਨਿਰਦੇਸ਼ ਦੇਣਾ ਚਾਹੁੰਦੇ ਹੋ ਤਾਂ ਕਿ ਇਹਨਾਂ ਨਕਲੀ ਤੇ ਅਸਲੀ ਦੀ ਪਛਾਣ ਹੋ ਸਕੇ?
ਮੈਂ ਆਪ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬਿਲਕੁਲ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਤੁਹਾਡੇ ਕਿਸੇ ਨੂੰ ਝਿਜਕਣ ਦੀ ਲੋੜ ਨਹੀਂ। ਤੁਸੀਂ ਆਪ ਸਾਡੇ ਪੁਲਿਸ ਤੱਕ ਅਪਰੋਚ ਕਰੋ, ਸੀਨੀਅਰ ਅਫਸਰਾਂ ਨੂੰ ਦੱਸੋ, ਤੁਹਾਨੂੰ ਹਰ ਤਰ੍ਹਾਂ ਦੀ ਮਦਦ ਕੀਤੀ ਜਾਊ। ਜਿਹੜੇ ਇਹੋ ਜਿਹੇ ਬਲੈਕਮੇਲਰ ਨੇ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਊ। ਕਿਸੇ ਨੂੰ ਇਹੀ ਡਰਨ ਦੀ ਲੋੜ ਨਹੀਂ ਕਿ ਉਹਨਾਂ ਦੀ ਬਦਨਾਮੀ ਹੋਏਗੀ। ਜਿਹੜਾ ਕੋਈ ਸਾਨੂੰ ਇਨਫੋਰਮੇਸ਼ਨ ਦਾ, ਉਹਦਾ ਨਾਮ ਹੀ ਗੁਪਤ ਰੱਖਿਆ ਜਾਏਗਾ।
ਠੀਕ ਹੈ ਜੀ, thank you, thank you.
ਠੀਕ ਹੈ sir.